ਮੋਟਰਸਾਈਕਲ ਮੈਂ ਉੱਥੇ ਖੜਾਤਾ ਸੀਗਾ ਤੇ ਮੈਂ ਕਿਹਾ ਤੁਹਾਨੂੰ ਇਸ ਰੋਡ ਦਾ ਜਿਹੜਾ ਹੈਗਾ ਕਿੱਸਾ ਦੱਸੀਏ। ਇਹ ਜਿਹੜਾ ਰਾਹ ਹੈ ਜੀ, ਤਕਰੀਬਨ ਤੀਹ ਤੋਂ ਬੱਤੀ ਕਿਲੋਮੀਟਰ ਦਾ ਹੈ। ਸਾਰਾ ਹੀ ਇਦਾਂ ਸੁੰਨਮ ਸੁੰਨਾ, ਮਤਲਬ ਆਲੇ ਦੁਆਲੇ ਮਿੱਲਾਂ ਨੇ, ਨਹੀਂ ਤਾਂ ਸਾਰਾ ਇਹ ਜੰਗਲ ਹੀ ਹੈ ਜੀ ਵਿੱਚ। ਇਹ ਜਿਹੜੀ ਤੁਹਾਨੂੰ ਮੈਂ ਚੀਜ਼ ਦੱਸ ਰਿਹਾ ਵਾਂ, ਫਾਈਵ ਡੇਜ਼ ਇਨ ਹਿਮਾਲਿਆ, ਸ਼ਾਇਦ ਹੋ ਸਕਦਾ ਬੜੀ ਵਧੀਆ ਹੋ ਜੇ, ਪੱਕੀ ਹੋ ਜੇ। ਆਹ ਲਓ ਜੀ, ਧਰਮਸ਼ਾਲਾ ਇੱਕ ਸੌ ਇਕਾਹਠ, ਕਾਂਗੜਾ ਇੱਕ ਸੌ ਸੈਂਤੀ। ਜਦੋਂ ਜਮਾ ਇਹ ਪੱਕ ਗਿਆ ਜੀ, ਰਸ ਜਮਾ ਰਚ ਗਿਆ, ਤੇ ਉਸ ਤੋਂ ਬਾਅਦ ਇਹਦੇ 'ਚ ਇਕੱਠਾ ਕਰ ਲਿਆ ਜਾਂਦਾ ਜੀ। ਤੇ ਇਕੱਠਾ ਕਰਨ ਤੋਂ ਬਾਅਦ ਜੀ ਇਹ ਜਿੱਦਾਂ ਬੀਬੀਆਂ ਆਪਣੀ ਮਾਤਾਵਾਂ ਲੱਗੀਆਂ ਹੋਈਆਂ, ਇਹਨੂੰ ਇਕੱਠਾ ਜਿਹਾ ਕਰਕੇ ਇੱਥੇ ਸੱਤਰ ਰੁਪਏ ਕਿਲੋ ਦੇ ਹਿਸਾਬ ਨਾਲ ਵੇਚਣਾ ਸ਼ੁਰੂ ਕਰ ਦਿੰਦੀ ਹੈ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ। ਅੱਜ ਇੱਕ ਹੋਰ ਨਵੇਂ ਫਰੈਸ਼ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਘਰ ਤੋਂ ਹੀ। ਇੱਕ ਦੋ ਦਿਨ ਕੰਮ ਜਿਹੜਾ ਹੈਗਾ ਬਹੁਤ ਹੈਕਟਿਕ ਡੇ ਹੈ। ਹੈਕਟਿਕ ਡੇ ਦੇ ਕਾਰਨ ਵਲੋਗ ਤਾਂ ਆਉਂਦੇ ਰਹਿਣਗੇ, ਵਲੋਗ ਜਮਾ ਮਿਸ ਨਹੀਂ ਹੋਏਗਾ। ਹੋ ਸਕਦਾ ਥੋੜ੍ਹੇ ਥੋੜ੍ਹੇ ਛੋਟੇ ਵਲੋਗਸ ਹੋ ਜਾਣ, ਪਰ ਵਲੋਗ ਆਉਂਦੇ ਰਹਿਣਗੇ। ਅੱਜ ਤਿੰਨ ਚਾਰ ਕੰਮ ਨੇ ਨਿਬੇੜਨ ਵਾਲੇ ਨੇ ਜੀ। ਇੱਕ ਦੋ ਕੰਮ ਸੀਗੇ ਆਪਣੇ ਕਲਾਇੰਟਸ ਦੇ, ਉਹ ਕਰਨੇ ਸੀ, ਕਿਉਂਕਿ ਪੰਜਾਬ 'ਚ ਮੈਂ ਪਹਿਲੇ ਕੰਮ ਕਰਦਾ ਹੁੰਦਾ ਸੀ ਡਿਜੀਟਲ ਮਾਰਕੀਟਿੰਗ ਵਗੈਰਾ ਦਾ, ਅਤੇ ਉਹ ਕੰਮ ਨਿਬੇੜਨ ਵਾਲੇ ਨੇ। ਅਤੇ ਆਪਣਾ ਜਿਹੜਾ ਸਾਈਕਲ ਹੈ ਉਹਦੀ ਸਰਵਿਸ ਦਾ ਪੁੱਛ ਕੇ ਆਉਣਾ ਮੈਂ, ਅਤੇ ਜਿਹੜੇ ਆਪਣੇ ਦੂਸਰੇ ਸਾਈਕਲ ਹੈਗੇ ਦੇਸੀ, ਉਹਨਾਂ ਦਾ ਵੀ ਪਤਾ ਕਰਕੇ ਆਉਣਾ ਹੈਗਾ ਜੀ। ਆਪਣਾ ਜਿਹੜੇ ਦੇਸੀ ਸਾਈਕਲ ਸੀਗੇ ਜਿਹੜੇ ਆਪਾਂ ਕਲਕੱਤੇ ਤੋਂ ਚੜ੍ਹਾਏ ਸੀਗੇ, ਤੁਹਾਨੂੰ ਪਤਾ ਹੋਣਾ ਵਾ, ਉਹਦਾ ਪਤਾ ਕਰਕੇ ਆਉਣਾ ਜੀ। ਆਪਣਾ ਕਿੱਥੋਂ ਦੀ ਪਤਾ ਕਰਕੇ ਆਉਣਾ ਉਹਨਾਂ ਦਾ, ਉਹ ਆਪਣੇ ਲੋਹਾਰੇ ਖੜ੍ਹੇ ਹੋਏ ਨੇ ਜੀ, ਆਪਣੇ ਉਹ ਵਾਲੇ ਰੋਡ 'ਤੇ, ਜਿਹੜਾ ਰੋਡ ਉੱਥੋਂ ਆਉਂਦਾ ਜੀ ਦੋਰਾਹੇ ਤੋਂ ਲੋਹਾਰੇ ਵਾਲਾ ਰੋਡ, ਠੀਕ ਹੈ, ਜਿਹੜਾ ਆਪਣਾ ਜਵੱਦੀ ਟਕਸਾਲ ਵਾਲਾ ਰੋਡ ਹੈ ਜੀ ਉੱਥੇ, ਅਤੇ ਉਹਨਾਂ ਦਾ ਪਤਾ ਕਰਕੇ ਆਉਣਾ ਮੈਂ, ਅਤੇ ਇਹਦੀ ਸਰਵਿਸ ਦਾ ਵੀ ਪਤਾ ਕਰਕੇ ਆਉਣਾ। ਇੱਕ ਦੋ ਪਾਰਸਲ ਆਏ ਹੋਏ ਨੇ, ਉਹਨਾਂ ਦਾ ਵੀ ਪਤਾ ਕਰਨਾ ਸੀ। ਅੱਜ ਬਹੁਤ ਡੇ ਹੈਕਟਿਕ ਰਹਿਣ ਵਾਲਾ ਵਾ। ਉੱਠੇ ਵੀ ਅੱਜ ਲੇਟ ਆ, ਪਤਾ ਨਹੀਂ ਕੀ ਹੋਇਆ, ਰਾਤ ਐਸਾ ਸੁੱਤੇ ਤੇ ਬਾਈ ਸਵੇਰੇ ਸਾਢੇ ਗਿਆਰਾਂ ਵੱਜ ਗਏ ਉੱਠਦੇ ਉੱਠਦੇ ਬਾਈ। ਸ਼ੁਰੂ ਕਰਦੇ ਆ ਬਾਈ, ਚੱਲਦੇ ਆ ਥੱਲੇ ਸਭ ਤੋਂ ਪਹਿਲੇ ਆਪਣਾ ਕੰਮ ਨਿਬੇੜਨ। ਆਹ ਵਾਲਾ ਜਿਹੜਾ ਸਾਈਕਲ ਹੈਗਾ ਇਹ ਥੱਲੇ ਖੜ੍ਹਾ ਹੋਇਆ ਜੀ, ਅਤੇ ਇਹਦੀਆਂ ਗਰਾਰੀਆਂ ਦਾ ਲੋਟ ਹੈ। ਆਪਾਂ ਕੰਨਿਆ ਕੁਮਾਰੀ ਦੇ ਵਿੱਚ ਇਹਦੇ ਲਿਊਬ ਮਾਰਿਆ ਸੀਗਾ, ਇਹਨੂੰ ਸਰਵਿਸ ਕਰਾਉਣਾ ਅਤੇ ਫਿਰ ਅਗਲਾ ਟੂਰ ਵੀ ਕੱਢਣਾ। ਕਿਹੜਾ ਟੂਰ ਕੱਢਾਂਗੇ ਦੱਸਾਂਗੇ ਜੀ, ਅੱਜ ਸਰਪ੍ਰਾਈਜ਼ ਦੇਵਾਂਗੇ, ਸ਼ਾਮ ਨੂੰ ਦੱਸਾਂਗੇ ਕਿਹੜੀ ਜਗ੍ਹਾ ਕਿਹੜਾ ਨਵਾਂ ਟੂਰ ਕੱਢਣਾ ਹੈਗਾ ਵਾ। ਸਾਈਕਲ 'ਤੇ ਕੱਢਣਾ ਹੈ, ਕਿਹਦੇ 'ਤੇ ਕੱਢਣਾ ਹੈ, ਦੇਖਦੇ ਹਾਂ ਕੀ ਹਿਸਾਬ ਕਿਤਾਬ ਬਣਦਾ। ਪਹਿਲੇ ਇਹਦੀ ਸਰਵਿਸ ਦਾ ਪੁੱਛ ਕੇ ਆਈਏ ਜੀ ਫਾਇਰਫੋਕਸ ਦੇ ਸ਼ੋਰੂਮ ਜਾ ਕੇ। ਇਹ ਹੈ ਜੀ ਮੇਰਾ ਬਾਈਕ ਸਪਲੈਂਡਰ, ਅਤੇ ਇਹ ਵੀ ਮੈਂ ਅੱਜ ਤੋਂ ਪੰਜ ਸਾਲ ਪਹਿਲੇ ਲਿਆ ਸੀ ਕਰੋਨਾ ਦੇ ਵਿੱਚ। ਬਹੁਤ ਕੰਮ ਕੀਤਾ ਜੀ ਇਹਦੇ 'ਤੇ, ਬਹੁਤ ਪੈਸਾ ਕਮਾਇਆ ਇਹਦੇ ਤੋਂ। ਜਮੈਟੋ, ਸਵਿਗੀ, ਦਵਾਈਆਂ ਦੀਆਂ ਸਪਲਾਈਆਂ ਬਹੁਤ ਕਰਦਾ ਰਿਹਾ ਜੀ ਇਹਦੇ 'ਤੇ। ਚੱਲਦੇ ਹਾਂ ਜੀ ਪਹਿਲੇ ਕੰਮ ਨਿਬੇੜਨ ਫਟਾਫਟ, ਦਿਖਾਉਂਦੇ ਹਾਂ ਜੀ ਲੁਧਿਆਣਾ ਸ਼ਹਿਰ ਵੀ ਨਾਲੇ। ਬਣੇ ਰਹੋ ਵਲੋਗ ਦੇ ਨਾਲ। ਸ਼ੁਰੂ ਕਰਦੇ ਹਾਂ, ਸ਼ੁਰੂ ਕਰਦੇ ਹੀ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਆਪਣੇ ਆਂਢ ਗੁਆਂਢ ਦੇ ਵਿੱਚ ਜਰੂਰ ਸ਼ੇਅਰ ਕਰਿਓ ਵੀਡੀਓ ਨੂੰ, ਹਾਈਪ ਦਾ ਬਟਨ ਵੀ ਦੱਬ ਦਿਓ ਜੀ। ਇੱਥੇ ਪਤਾ ਨਹੀਂ ਕੀ ਅੱਜ ਪ੍ਰੋਗਰਾਮ ਹੋ ਰਿਹਾ ਜੀ। ਇੱਧਰਲੇ ਪਾਸੇ ਖੱਬੇ ਹੱਥ ਬਲਿੰਕਿਟ ਵਾਲਾ ਦਫ਼ਤਰ, ਇੱਥੇ ਕੋਈ ਵੱਡਾ ਪ੍ਰੋਗਰਾਮ ਹੋਊਗਾ ਸ਼ਾਇਦ, ਖਾਟੂ ਸ਼ਾਮ ਜੀ ਦਾ ਕੋਈ ਉਹ ਹੈ ਅੱਜ ਹਰੀਨਾਮ ਸੰਕੀਰਤਨ। ਇਹ ਵਾਲਾ ਜਿਹੜਾ ਰੋਡ ਹੈ ਜੀ ਆਪਣਾ, ਇਹ ਸਮਰਾਲਾ ਚੌਂਕ ਨੂੰ ਜਾਂਦਾ ਹੈ। ਉਹ ਸਾਹਮਣੇ ਜਿਹੜਾ ਹਾਈਵੇ ਚੜ੍ਹ ਗਿਆ ਹੈ ਦਿਖਾਨਾ, ਉਹ ਹੈ ਜੀ ਐਨ ਐਚ ਚੁਤਾਲੀ, ਕਸ਼ਮੀਰ ਤੋਂ ਕੰਨਿਆ ਕੁਮਾਰੀ ਵਾਲਾ।
ਆਹ ਵਾਲਾ ਰੋਡ ਹੈ ਜੀ ਜਿਹੜਾ, ਇਹ ਆਪਣਾ ਹੈਗਾ ਚੰਡੀਗੜ੍ਹ ਰੋਡ। ਜੇ ਗੱਲਬਾਤ ਕਰੀਏ, ਇਹ ਸਿੱਧਾ ਚੰਡੀਗੜ੍ਹ ਨੂੰ ਜਾਂਦਾ ਹੈ। ਇਹੀ ਰੋਡ ਸ਼ਿਮਲੇ ਨੂੰ ਵੀ ਜਾਂਦਾ ਹੈ, ਇਹੀ ਰੋਡ ਸਪੀਤੀ ਨੂੰ ਵੀ ਜਾਂਦਾ ਹੈ। ਇਹਦੇ ਤੇ ਮੈਂ ਸਪੀਤੀ ਵੀ ਗਿਆ ਸੀਗਾ ਜੀ, ਲੱਦਾਖ ਵੀ ਗਿਆ ਸੀਗਾ, ਬਹੁਤ ਟੂਰ ਮਾਰੇ ਦੇ ਤੇ ਸੱਚ ਪਾਸ, ਲੱਦਾਖ, ਸਪੀਤੀ ਬਹੁਤ ਘੁੰਮਿਆ। ਪਿਛਲੇ ਅੱਠ ਸਾਲਾਂ ਤੋਂ ਵਿਹਲਿਆਂ ਵਾਂਗ ਘੁੰਮ ਹੀ ਰਹੇ ਹਾਂ ਜੀ, ਕੁਛ ਨਹੀਂ ਕੀਤਾ ਜ਼ਿੰਦਗੀ 'ਚ। ਹੁਣ ਇੱਕ ਆਪਾਂ ਬੜੇ ਹੀ ਜ਼ਰੂਰੀ ਕੰਮ ਚੱਲੇ ਆ, ਉਹ ਕੰਮ ਵੀ ਜਾ ਕੇ ਦੱਸਦੇ ਆ ਕੀ ਕੰਮ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਸਾਈਕਲ ਦਾ ਪਤਾ ਕਰਨ ਜਾਵਾਂਗੇ। ਉਸ ਤੋਂ ਬਾਅਦ ਇੱਕ ਕੰਮ ਹੋਰ ਹੈਗਾ, ਉਹ ਵੀ ਕੰਮ ਕਰਾਂਗੇ। ਕੰਮ ਹੀ ਕੰਮ ਕਰਨ ਆਏ ਆ ਜੀ ਅੱਜ ਪੰਜਾਬ ਦੇ ਵਿੱਚ। ਸ਼ੁਕਰ ਹੈ ਦਸ ਤਰੀਕ ਪਹੁੰਚ ਗਏ, ਜੇ ਨਾ ਪਹੁੰਚ ਪਾਉਂਦੇ ਤਾਂ ਬਾਈ ਸਾਰੇ ਕੰਮ ਮਿਸ ਹੋ ਜਾਣੇ ਸੀ। ਕੋਈ ਜ਼ਰੂਰੀ ਕੰਮ ਲਈ ਆਏ ਸੀ ਜੀ ਸਮਰਪਣ ਆਯੁਰਵੇਦਾ ਹਸਪੀਟਲ ਜੀ। ਮੋਟਰਸਾਈਕਲ ਬਾਹਰ ਲਾਤਾ, ਉੱਦਾਂ ਹੀ ਹਸਪਤਾਲ ਹੈ। ਮੈਂ ਉੱਦਾਂ ਮਾੜੀ ਮੋਟੀ ਜੀ ਜਾਣਕਾਰੀ ਦੇਵਾਂ। ਡਾਕਟਰ ਪ੍ਰਭਾਕਰ ਸਿੰਘ, ਪੰਚਕਰਮਾ, ਸਾਰਾ ਕੁਝ ਹੈਗਾ ਜੀ ਇੱਥੇ। ਸ਼ੂਗਰ, ਕੈਂਸਰ, ਯੂਰਿਕ ਐਸਿਡ, ਸ਼ਿਰੋਧਾਰਾ, ਸਾਰਾ ਮਤਲਬ ਹੈਗਾ ਕੰਮ ਕਰ ਇੱਥੇ ਜੀ। ਸਮਰਪਣ ਆਯੁਰਵੈਦਿਕ ਹਸਪਤਾਲ ਦੇ ਵਿੱਚ ਠੀਕ ਹੋ ਜਾਂਦਾ ਕੰਮ। ਆਹ ਹਸਪਤਾਲ ਹੈ ਜੀ। ਬਾਕੀ ਅੰਦਰ ਮੀਟਿੰਗ ਹੈ ਅੱਜ, ਮੀਟਿੰਗ ਹੋਣ ਤੋਂ ਬਾਅਦ ਬਾਹਰ ਆ ਕੇ ਮਿਲਦੇ ਹਾਂ ਜੀ। ਕੋਈ ਕੰਮ ਸੀਗਾ ਜ਼ਰੂਰੀ, ਤਾਂ ਕਰਕੇ ਆਏ ਹਾਂ ਜੀ ਇੱਥੇ। ਆਹ ਚੱਕੋ ਜੀ, ਆਹ ਪੈ ਗਈ ਅੰਮ੍ਰਿਤ ਧਾਰਾ, ਜਿਹੜਾ ਜਮਾ ਅੰਮ੍ਰਿਤ ਦਾ ਕੰਮ ਕਰਦੀ ਹੈ। सही बात है कि नहीं प्रभु?
हाँ जी।
अमृत धारा अमृत का काम करती है। ये किस किस तत्व से बनी होती है, आप थोड़ा सा बताएं।
ये पुदीना अरक।
हम्म भूल गए?
अरक नहीं है, सत्व है।
सत, हाँ, पुदीना सत, कपूर सत, भीमसैनी कपूर।
पुदीना सत्व, भीमसेनी कपूर।
वाह जी वाह, वेरी नाइस जी, वेरी नाइस।
इसमें।
इस छोटी सी डिब्बिया का क्या प्राइस होता है?
हंड्रेड।
ਵਾਹ ਜੀ ਵਾਹ, ਸੌ ਰੁਪਈਆ ਦੀ ਹੈ ਜੀ। ਸਾਰਾ ਸਮਾਨ ਹੀ ਇੱਥੇ ਆਯੁਰਵੇਦਾ ਦਾ ਹੈ। ਅਰਜੁਨਾ ਰਿਸ਼ਟ, ਮਹਾਰਸਨਾਦੀ ਕਵਾਥ ਹੈ ਜੀ। ਇੱਥੇ ਕੋਈ ਕੰਮ ਆਏ ਆ ਜੀ ਅਸੀਂ, ਕੰਮ ਨਿਬੇੜ ਕੇ ਫਿਰ ਬਾਹਰ ਮਿਲਦੇ ਹਾਂ। ਆਹ ਨਿੱਕਾ ਜਿਹਾ ਖਰਗੋਸ਼ ਜੀ ਇਹ, ਆਏ ਹਾਏ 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 ਹਾਏ, ਵਾਹ ਜੀ ਵਾਹ, ਨਿੱਕਾ ਜਿਹਾ। ਇਹ ਅੰਦਰ ਹੀ ਰਹਿੰਦਾ। ਜਦੋਂ ਦਾ ਮੈਂ ਇੱਥੇ ਆਨਾ, ਇੱਥੇ ਇੱਕ ਦੋ ਖਰਗੋਸ਼ ਸੀਗੇ, ਦੋ ਖਰਗੋਸ਼ ਚੋਂ ਇੱਕ ਜਿਹੜਾ ਹੈਗਾ ਮਰ ਗਿਆ ਸੀਗਾ, ਹੁਣ ਇੱਕ ਆ ਨਵਾਂ ਲੈ ਕੇ ਆਏ ਨੇ।
नहीं, ये उनका बच्चा है।
इसका क्या नाम है? ਉਹਨਾਂ ਦਾ ਬੱਚਾ ਹੀ ਹੈ?
वो यहाँ पर है, दोनों घूम रहे हैं।
ਇੱਕ ਇੱਕ ਦੀ ਤਾਂ ਡੈਥ ਨਹੀਂ ਹੋ ਗਈ ਸੀਗੀ?
दूसरा वो तो तभी ले आए थे।
ਅੱਛਾ, ਉਹ ਲਿਆ। ਇਹਦਾ ਨਾਮ ਕੀ ਆ ਹੁਣ?
इसका पीपो।
ਪੀਕੋ, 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 ਪੀਪੋ, ਪੀਪੋ ਨਾਮ ਹੈ ਜੀ ਇਹਦਾ।
पीपो।
ਆਏ ਹਾਏ, ਆ ਪੂਰੇ ਮਾਰਦਾ ਖਰੁੰਡੇ,
पीटू।
ਦੰਦੀ ਵੀ ਮਾਰਤਾ ਹੈ।
हाँ, अभी दांत आ रहे हैं ना न्यू, तो इसको कुछ सॉलिड चाहिए चबाने के लिए।
ਸੋਲਿਡ ਚੀਜ਼ ਚਬਾਨੇ ਕੋ ਲੋ, ਮੇਰਾ ਉਂਗਲੀ ਦੇ ਦੇਤਾ ਹੂੰ।
है ना?
ਓਏ, ਦੰਦੀ ਮਾਰੇਗਾ? ਕਿੰਨਾ ਸੌਫਟ ਹੈ ਨਾ, ਟੈਡੀ ਬੀਅਰ ਜਿਹਾ।
हाँ, बहुत ज़्यादा।
ਜਿਹੜਾ ਕੰਮ ਕਰਨ ਆਏ ਸੀਗੇ ਆਪਾਂ ਉਹ ਕੰਮ ਕਰਤਾ ਹੈ ਜੀ। ਤੇ ਆਹ ਇੱਕ ਇੱਥੇ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈ। क्या बोला था प्रभु जी आपने इसको?
काला पानी की सजाए से त्रिफला भस्म है ये।
त्रिफला भस्म को उसमें डाला हुआ आपने, है ना? तो ये इसका एल्कलाइन लेवल बढ़ गया।
पानी में। पीएच बैलेंस इसका हमारी बॉडी के पीएच बैलेंस के बराबर है, जिससे पानी पीने से मुंह के छाले, एसिडिटी, नींद ना आना, सारी दिक्कतें ठीक होती है।
ਠੀਕ ਠੀਕ ਹੈ ਜੀ। ਇਸ ਸਥਾਨ ਤੇ ਆਈਦਾ ਤੇ ਕਾਫੀ ਕੁਝ ਸਿੱਖ ਕੇ ਜਾਈਦਾ ਜੀ। ਇਹ ਆਪਣੇ ਥੋੜੀ ਗੱਲਬਾਤ ਹੈਗੀ ਇੱਥੇ ਵਧੀਆ। ਤੇ ਬਾਕੀ ਇਹ ਜਗ੍ਹਾ ਹੈ ਜੀ, ਕਿਸੇ ਨੂੰ ਕੋਈ ਵੀ ਪ੍ਰੋਬਲਮ ਹੋ ਜਾਏ, ਵੱਡੀ ਤੋਂ ਵੱਡੀ, ਗੰਭੀਰ ਤੋਂ ਗੰਭੀਰ ਬਿਮਾਰੀ ਇੱਥੇ ਠੀਕ ਹੋ ਜਾਂਦੀ। ਪੰਚਕਰਮਾ, ਇਹ ਉਹ ਸਾਰਾ ਕੁਝ ਇੱਥੇ ਅਵੇਲੇਬਲ ਹੈ ਜੀ। Aroma therapy, reiki healing, panchakarma, astrology, neurotherapy, homa therapy, ਸਾਰਾ ਕੁਝ ਇਹਨਾਂ ਕੋਲੋਂ ਈਜ਼ੀਲੀ ਅਵੇਲੇਬਲ ਹੈ ਤੇ ਇਹ ਬੜੇ ਮਿਨੀਮਲ ਰੇਟਾਂ ਦੇ ਵਿੱਚ ਵੱਡੀ ਤੋਂ ਵੱਡੀ ਬਿਮਾਰੀ ਵੀ ਠੀਕ ਕਰ ਦਿੰਦੇ ਨੇ ਜੀ। ਇਹ ਮੇਰੇ ਨਾਲ ਬੜੀ ਇਹਨਾਂ ਦੀ ਮਿੱਤਰਤਾ ਹੈ ਚੰਗੀ, ਤਾਂ ਕਰਕੇ ਮੈਂ ਇੱਥੇ ਆਇਆ ਨਾ। ਤੇ ਹੁਣ ਮੈਂ ਜਿਹੜੀ ਗੱਲਬਾਤ ਕਰੀ ਜੀ, ਉਹ ਸਾਈਕਲਾਂ ਦੇ ਬਾਰੇ ਪਤਾ ਕਰਨ ਦਿੱਤਾ। ਫਾਇਰਫੋਕਸ ਦੇ ਸ਼ੋਰੂਮ ਉਹ ਕਹਿੰਦੇ ਸਾਈਕਲ ਸ਼ਨੀਵਾਰ ਲੈ ਕੇ ਆਇਓ, ਸ਼ੁੱਕਰ ਸ਼ਨੀਵਾਰ ਜੇ ਫ੍ਰੀ ਹੋਵੋ ਤਾਂ ਉਧਰ ਲੈ ਕੇ ਆਇਓ। ਹੱਲੇ ਬਹੁਤ ਸਾਈਕਲ ਉੱਥੇ ਆਲਰੇਡੀ ਖੜੇ ਨੇ ਜੀ ਕੰਮ ਕਰਨ ਵਾਸਤੇ। ਤੇ ਦੂਸਰੇ ਪਾਸੇ ਫੋਨ ਲਾਇਆ ਜਿੱਥੋਂ ਦੇ ਸਾਈਕਲ ਚੱਕਣੇ ਸੀਗੇ ਆਪਾਂ ਦੇਸੀ, ਉਹ ਸਾਈਕਲਾਂ ਦਾ ਕੀ ਹੋਇਆ ਤੁਹਾਨੂੰ ਥੋੜਾ ਅੱਗੇ ਜਾ ਕੇ ਦੱਸਦਾ। ਉਹਨਾਂ ਸਾਈਕਲਾਂ ਦਾ ਕੀ ਹੋਇਆ, ਆਪਣਾ ਫੋਨ ਉਹਨਾਂ ਨੂੰ ਲਾ ਰਹੇ ਸੀਗੇ ਜਿਨ੍ਹਾਂ ਕੋਲੋਂ ਸਾਈਕਲ ਖੜੇ ਸੀ ਟਕਸਾਲ ਦੇ ਵਿੱਚ, ਉਹ ਜਗ੍ਹਾ ਦੇ ਉੱਤੇ ਸਾਈਕਲ ਲੈ ਕੇ ਜਾਣੇ ਨੇ। ਉਹ ਹੁਣ ਆਪਾਂ ਕੱਲ ਜਾਵਾਂਗੇ ਲੈਣ। ਉਹਨਾਂ ਨੇ ਕਿਹਾ ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋ ਜਿਹੜੀ ਸਥਾਨ ਦੇ ਉੱਤੇ ਖੜੇ ਨੇ ਜੀ। ਤੇ ਮੈਂ ਕਿਹਾ ਚਲੋ ਕੱਲ ਦੇਖਦੇ ਹਾਂ ਹੁਣ ਫਿਰ, ਅੱਜ ਤਾਂ ਲੇਟ ਹੋ ਗਏ, ਢਾਈ ਵੱਜ ਗਏ ਨੇ ਜੀ। ਤੇ ਇਹਨਾਂ ਦਾ ਲੱਗਦਾ ਤੇਲ ਖਤਮ ਹੋ ਗਿਆ ਬਾਈ ਉਹਨਾਂ ਦਾ, ਤੇਲ ਖਤਮ ਹੋ ਗਿਆ ਵੀਰੇ। ਬਾਈ ਦੀ ਟੁੱਟ ਗਈ ਹੈ ਚੈਨ ਤੇ ਇੱਧਰ ਲੱਤ ਲਾਈ ਜਾਂਦੇ ਆ ਜੀ ਅਸੀਂ। ਲਾਲ ਬੱਤੀ ਹੋ ਗਈ, ਹੁਣ ਦੂਜਾ ਕੰਮ ਨਿਬੇੜਨ ਜਾਣਾ ਹੈ ਜੀ। ਬੜਾ ਟਾਈਮ ਖਾ ਜਾਂਦੀ ਇੱਥੇ ਲਾਲ ਬੱਤੀ। ਸ਼ਹਿਰ ਸਾਰਾ ਜਿਹੜਾ ਹੈਗਾ ਸੁੰਨਮ ਸੁੰਨੀ ਹੋਇਆ ਹੋਇਆ ਹੈ, ਕੁਛ ਵੀ ਹੈ ਨਹੀਂ ਜੀ। ਅੱਜ ਹੈਕਟਿਕ ਡੇ ਵਾਲੇ ਦਿਨ ਵੀ ਸਾਰੇ ਪਾਸੇ ਖਾਲੀ ਹੈ ਜੀ ਲੁਧਿਆਣਾ, ਕੁਛ ਵੀ ਨਹੀਂ ਨਜ਼ਰ ਆ ਰਿਹਾ ਇੱਥੇ। ਔਰ ਇੱਕ ਦੋ ਦਿਨਾਂ ਤੱਕ ਤੁਹਾਨੂੰ ਦਿਖਾਵਾਂਗੇ ਜੀ ਆਪਣੀਆਂ ਪੁਰਾਣੀਆਂ ਦੇਸੀ ਸਾਈਕਲਾਂ। ਹੁਣ ਗੱਲਬਾਤ ਹੋਈ ਹੈ ਤੇ ਉਹ ਦੱਸ ਰਹੇ ਨੇ ਜੀ ਜਦੋਂ ਫ੍ਰੀ ਹੋ ਆਣ ਕੇ ਲੈ ਜਾਓ ਜੀ ਸਾਈਕਲ, ਤੇ ਆਪਾਂ ਉਹੀ ਕਰਾਂਗੇ। ਸਾਈਕਲ ਹੁਣ ਜਾ ਕੇ ਚੱਕਾਂਗੇ ਜੀ ਦੇਸੀ ਸਾਈਕਲਾਂ। ਤਿੰਨ ਆਪਾਂ ਭੇਜਣੀਆਂ ਜੀ ਬਠਿੰਡੇ, ਇੱਕ ਸਾਈਕਲ ਆਪਾਂ ਲੁਧਿਆਣੇ ਇੱਥੇ ਆਪਣੇ ਘਰੇ ਲੈ ਕੇ ਆਣੀ ਹੈ ਜੀ ਮੇਰੀ ਵਾਲੀ ਜਿਹੜੀ ਦੇਸੀ ਸਾਈਕਲ ਸੀਗੀ। ਬਾਕੀ ਦੂਜੀ ਵਾਲੀ ਜਿਹੜੀ ਗੇਅਰ ਵਾਲੀ ਸਾਈਕਲ ਆ ਉਹ ਤਾਂ ਮੈਂ ਲੈ ਆਇਆ ਹੋਇਆ ਵਾਂ ਆਪਣੇ ਘਰੇ, ਤੇ ਉਹ ਵਾਲੀ ਲੈ ਕੇ ਆਣੀ ਹੈ ਜੀ। ਬਸ ਦੇਖਦੇ ਆ ਉਹਦਾ ਵੀ ਹਿਸਾਬ ਕਿਤਾਬ ਕੀ ਬਣਦਾ, ਕਦੋਂ ਲੈ ਕੇ ਆਵਾਂਗੇ ਕਦੋਂ ਨਹੀਂ, ਉਹਦਾ ਵੀ ਕਰਦੇ ਆ ਵੇਟ। ਇੱਕ ਆਹ ਸੱਜੇ ਹੱਥ ਤੁਸੀਂ ਦੇਖੋ, ਇਹ ਕਾਫੀ ਪੁਰਾਣਾ ਜੀ ਸ਼ਿੰਗਾਰ ਸਿਨੇਮਾ ਹੈ ਜੀ, ਕਾਫੀ ਪੁਰਾਣਾ ਸਿਨੇਮਾ, ਬੜੀ ਸਸਤੀ ਟਿਕਟ ਹੈ ਜੀ। ਇੱਕ ਵਾਰੀ ਇਹਦੇ ਧਮਾਕਾ ਵੀ ਹੋਇਆ ਸੀ ਜੀ, ਬੰਬ ਬਲਾਸਟ। ਤੇ ਇੱਥੇ ਪੁਰਾਣੀਆਂ ਪੁਰਾਣੀਆਂ ਫਿਲਮਾਂ ਲੱਗਦੀਆਂ ਰਹਿੰਦੀਆਂ, ਕਦੀ ਚੰਡੀ ਰਾਜ, ਕਦੀ ਇਹ, ਕਦੀ ਉਹ, ਲਟਰਮ ਸ਼ਟਰਮ, ਸੌ ਫਿਲਮਾਂ ਲੱਗੀਆਂ ਰਹਿੰਦੀਆਂ ਜੀ। ਹੈਕਟਿਕ ਡੇ ਦੇ ਵਿੱਚ ਖਾਣਾ ਐਂ ਖਾਣਾ ਪੈਂਦਾ। ਉਧਰ ਬਾਈ ਤਿਆਰ ਹੈ ਜੀ, ਤੇ ਆਪਾਂ ਨੂੰ ਫਟਾਫਟ ਹੋਸ਼ਿਆਰਪੁਰ ਜਾਣਾ, ਕੋਈ ਪੇਪਰ ਦਾ ਕੰਮ ਹੈ ਜੀ, ਤੇ ਉਹ ਕੰਮ ਨਿਬੇੜਨ ਵਾਸਤੇ ਜਾਣਾ ਹੋਸ਼ਿਆਰਪੁਰ, ਤੇ ਖਾਣਾ ਪੀਣਾ ਖਾ ਕੇ ਫਟਾਫਟ ਨਿਕਲਣਾ ਹੈ ਜੀ ਉਧਰ। ਪ੍ਰਧਾਨ ਜੀ ਤਿਆਰ ਹੋ ਕੇ ਆ ਰਹੇ ਨੇ, ਅਸੀਂ ਫਟਾਫਟ ਜਿਹੜਾ ਹੈਗਾ ਹੋਸ਼ਿਆਰਪੁਰ ਜਾਣਾ, ਕਿਉਂਕਿ ਹੋਸ਼ਿਆਰਪੁਰ ਸਾਨੂੰ ਇੱਕ ਬੜਾ ਜ਼ਰੂਰੀ ਕੰਮ ਪੈ ਗਿਆ ਜੀ, ਤੇ ਉਹ ਕਰਕੇ ਫਿਰ ਆਪਾਂ ਫਟਾਫਟ ਜਿਹੜਾ ਹੈਗਾ ਵਾਪਸੀ ਗੇੜਾ ਪਾ ਦਾਂਗੇ ਜੀ ਆਪਣੇ ਘਰਾਂ ਵੱਲ ਨੂੰ। ਲੱਗਦਾ ਸ਼ਾਮ ਪੈ ਜੂਗੀ ਜੀ ਪੱਕਾ, ਇੰਨੀ ਸ਼ਾਮਾਂ ਪਈਆਂ, ਸ਼ਾਮ ਦਾ ਢਲੂ ਪੱਕਾ ਕਰੇ ਇਸ਼ੂ, ਸ਼ਾਮ ਢਲ ਜੂਗੀ।
ਪੱਕਾ। ਚਲੋ ਜੀ, ਚੱਲਦੇ ਹਾਂ ਜੀ ਫਿਰ ਹੋਸ਼ਿਆਰਪੁਰ ਵਾਲੀ ਸਾਈਡ। ਸੱਤਰ ਕਿਲੋਮੀਟਰ ਦਾ ਸਫ਼ਰ ਦਿਖਾਉਂਦੇ ਆ, ਰਾਹ ਦੇ ਸੋਹਣੇ ਸੋਹਣੇ ਨਜ਼ਾਰੇ ਜੋ ਵੀ ਦੇਖਣ ਨੂੰ ਮਿਲਦਾ, ਤੇ ਹੋ ਸਕਿਆ ਤਾਂ ਸਨਸੈਟ ਵੀ ਦਿਖਾਵਾਂਗੇ। ਹਰੀ ਹਰੀ ਬੋਲ। ਨੀ ਰਾਹੇ ਰਾਹੇ ਜਾਣ ਵਾਲੀ ਏ ਹੋਸ਼ਿਆਰਪੁਰ ਦੇ, ਤੇ ਹੁਣ ਚੱਲੇ ਆ ਜੀ ਆਪਾਂ ਹੋਸ਼ਿਆਰਪੁਰ ਦਾ ਰਾਹ ਫੜਨ ਲੱਗੇ ਆ। ਇੱਥੋਂ ਦੀ ਸਿੱਧਾ ਅੱਸੀ ਕਿਲੋਮੀਟਰ ਹੋਸ਼ਿਆਰਪੁਰ ਲਾ ਦੇਣਾ ਜੀ, ਹੋਰ ਘੰਟੇ ਡੇਢ ਡੇਢ ਘੰਟਾ ਲੱਗ ਜੂ ਲਾਉਣ ਨੂੰ ਜੀ। ਪੰਜਾਹ ਤੇ ਤੀਹ, ਤਕਰੀਬਨ ਡੇਢ ਘੰਟਾ। ਤੀਹ ਕਿਲੋਮੀਟਰ ਦਾ ਬੜਾ ਸੋਹਣਾ ਸੁਨੱਖਾ ਰਾਹ ਵੀ ਦਿਖਾਵਾਂਗੇ ਜੀ। ਇਹ ਹਾਈਵੇ ਸਿੱਧਾ ਜਾਂਦਾ ਜੀ ਆਪਣਾ ਕੰਨਿਆ ਕੁਮਾਰੀ ਤੋਂ ਕਸ਼ਮੀਰ ਵੱਲ ਨੂੰ, ਤੇ ਇਹਨੂੰ ਐਨ ਐਚ ਚੁਤਾਲੀ ਕਹਿੰਦੇ ਆ ਜੀ। ਇਹ ਸਾਡੇ ਜਮਾਂ ਘਰ ਦੇ ਕੋਲੋਂ ਨਿਕਲਦਾ ਵਾ। ਇਹ ਰਾਹ ਜਿਹੜਾ ਹੈਗਾ ਸਿੱਧਾ ਤੁਹਾਨੂੰ ਸ਼੍ਰੀਨਗਰ ਲੈ ਆ ਕੇ ਛੱਡੇਗਾ ਜੀ। ਸਾਈਕਲਾਂ ਦੇ ਟਾਈਮ ਸਾਡੇ ਸਰੀਰ ਨੂੰ ਲੋੜ ਹੁੰਦੀ ਸੀ ਖਾਣ ਪੀਣ ਦੀ। ਇੱਥੇ ਸਾਈਕਲ ਨਹੀਂ ਹੈਗਾ, ਇੱਥੇ ਹੈਗਾ ਜੀ ਮੋਟਰਸਾਈਕਲ। ਇਹਨੂੰ ਲੋੜ ਪੈਂਦੀ ਹੈ ਜੀ ਆਪਣੇ ਤੇਲ ਦੀ ਜੀ, ਤੇ ਤੇਲ ਪਾਣਾ ਪੈਂਦਾ ਜੀ ਇਹਦੇ 'ਚ। ਤਿੰਨ ਸੌ ਦਾ ਤੇਲ ਪਹੁੰਚਾ ਕੇ ਹੋਸ਼ਿਆਰਪੁਰ ਪਹੁੰਚ ਜਾਂਗੇ ਜੀ। ਘੱਟੋ ਘੱਟ ਤੇਰਾਂ ਕਿਲੋਮੀਟਰ ਦਾ ਸਫ਼ਰ ਅਸੀਂ ਤੈਅ ਕਰ ਲਿਆ ਜੀ ਆਪਣੇ ਲੁਧਿਆਣੇ ਸ਼ਹਿਰ ਤੋਂ। ਹੈਗੇ ਤਾਂ ਲੁਧਿਆਣੇ ਦੇ ਵਿੱਚ ਹੀ ਆ। ਇੱਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਜੀ ਸਾਰੀ ਦੀ ਸਾਰੀ ਸਤਲੁਜ ਨਦੀ, ਯਾਨੀ ਕਿ ਸਤਲੁਜ ਦਰਿਆ ਸੁੱਕੀ ਪਈ ਹੈ ਜਮਾ, ਪਾਣੀ ਹੈ ਹੀ ਨਹੀਂਗਾ ਜੀ। Welcome to the city of Phagwara ਜੀ। ਫਗਵਾੜਾ ਸ਼ਹਿਰ ਆ ਗਿਆ ਜੀ, ਤੇ ਇੱਥੋਂ ਸੱਜੇ ਹੱਥ ਮੁੜਨਾ ਹੈ, ਉੱਥੋਂ ਆਪਾਂ ਹੋਸ਼ਿਆਰਪੁਰ ਵੱਲ ਚਲੇ ਜਾਣਾ ਜੀ। ਫਟਾਫਟ ਹੋਸ਼ਿਆਰਪੁਰ ਵੱਲ ਚੱਲਦੇ ਆ ਜੀ, ਤੇ ਕੰਮ ਨਿਬੇੜ ਕੇ ਵਧੀਆ ਵਧੀਆ ਵਿਊ ਦਿਖਾ ਕੇ ਵਾਪਸੀ ਆਨੇ ਆ, ਤੇ ਕੋਈ ਦੋ ਚਾਰ ਗੱਲਾਂ ਹੋਰ ਕਰਾਂਗੇ। ਕਿੰਨੇ ਸੋਹਣੇ ਬਣੇ ਹੋਏ ਨੇ ਜੀ ਦੋ ਘਰ ਇਹ। ਓਰੇਨ ਇੰਟਰਨੈਸ਼ਨਲ, ਓਰੀਫਲੇਮ ਵਾਲਿਆਂ ਦੀ ਕੰਪਨੀ, ਬਹੁਤ ਵੱਡੀ ਕੰਪਨੀ ਹੈ ਜੀ ਓਰੇਨ। ਜਿਹੜੇ ਬੰਦੇ ਜਲੰਧਰ ਜਾਣ ਵਾਲੇ ਆ ਜਾਂ ਫਗਵਾੜੇ ਰਹਿਣ ਵਾਲੇ ਆ, ਉਹਨਾਂ ਨੂੰ ਤਾਂ ਪਤਾ ਹੀ ਹੋਣਾ ਇਸ ਨੀਲੀ ਜੀ ਮਿੱਲ ਬਾਰੇ। ਇਹ ਕਾਹਦੀ ਮਿੱਲ ਹੈ, ਜਰੂਰ ਕਮੈਂਟ ਕਰਕੇ ਦੱਸਿਓ ਜੀ। ਇਹ ਜਦੋਂ ਆਪਾਂ ਜਲੰਧਰ ਜਾ ਰਹੇ ਹੁੰਨੇ ਆ, ਉਦੋਂ ਰਾਹ ਦੇ ਵਿੱਚ ਆਂਦੀ ਫਗਵਾੜੇ ਦੇ ਵਿੱਚ ਜੀ ਆਹ ਨੀਲੀ ਜੀ ਮਿੱਲ, ਸੰਧਾਰ ਮਿਲ। ਯੂ ਟਰਨ ਲੈ ਲਾ। ਜਦੋਂ ਮਾਤਾ ਤੇ ਵੀ ਜਾਣਾ ਹੋਵੇ ਜਾਂ ਹੁਸ਼ਿਆਰਪੁਰ ਵਾਲੀ ਸਾਈਡ ਜਾਣਾ ਹੋਵੇ, ਇਹ ਪੁੱਲ ਦਾ ਯੂ ਟਰਨ ਲੈਣਾ ਪੈਂਦਾ ਜੀ। ਸਾਰਿਆਂ ਨੂੰ ਪਤਾ ਹੀ ਹੋਏਗਾ ਜੀ ਇਸ ਪੁੱਲ ਦੇ ਬਾਰੇ। ਇੱਥੋਂ ਦੀ ਲੈਫਟ, ਇਹ ਲੈਫਟ ਹੋ ਜਾ ਇੱਥੋਂ ਦੀ। ਲਓ ਜੀ, ਇੱਥੇ ਆ ਗਏ ਆਪਾਂ। ਇੱਥੋਂ ਦੀ ਫੇਰ ਹੁਣ ਇੱਕ ਵਾਰੀ ਥੱਲੋਂ ਦੀ ਜਾਵਾਂਗੇ ਜੀ, ਗੁਫਾ ਜੀ ਪਾਰ ਕਰਦੇ ਹੋਏ। ਇੱਥੋਂ ਇਹਦੇ ਥੱਲੋਂ ਜਾਣਾ ਪੈਂਦਾ ਜੀ। ਮਾਂ ਚਿੰਤਪੁਰਨੀ ਹੁਸ਼ਿਆਰਪੁਰ ਦਾ ਰਾਹ ਬਕਾਇਦਾ ਉਹਨਾਂ ਨੇ ਲਿਖਿਆ ਵੀ ਹੋਇਆ। ਆ ਦੇਖੋ, ਆਹ ਥੱਲੇ ਥੱਲੇ ਨਾਲ ਹੀ ਥੱਲੋਂ ਦੀ ਰਾਈਟ ਹੋ ਜਾ।
ਆਹ ਲਓ ਜੀ, ਚਮਕ ਗਿਆ ਜੀ। ਇੱਥੋਂ ਦੀ ਜਿਹੜਾ ਅੱਗੇ ਰਾਹ ਹੈ ਉਹ ਜਾਂਦਾ ਜੀ ਮਕਲੋੜਗੰਜ ਵਾਲੇ ਪਾਸੇ ਵੀ, ਤੇ ਸਿੱਧਾ ਹੀ ਰਾਹ ਚਿੰਤਪੁਰਨੀ ਤੋਂ ਆਪਾਂ ਸੱਜੇ ਹੱਥ ਮੁੜ ਜਾਈਏ, ਮਾਤਾ ਤੋਂ ਪਹਿਲੇ ਸੱਜੇ ਹੱਥ ਮੁੜ ਜਾਈਏ ਤਾਂ ਅਸੀਂ ਪਹੁੰਚ ਜੰਨੇ ਆ ਜੀ ਮਕਲੋੜਗੰਜ। ਤਕਰੀਬਨ ਉੱਥੋਂ ਦੀ ਅੱਸੀ ਕਿਲੋਮੀਟਰ ਹੈਗਾ ਜੀ ਅੱਗੇ ਮਕਲੋੜਗੰਜ, ਤੇ ਮੇਰੀ ਫੇਵਰੇਟ ਡੈਸਟੀਨੇਸ਼ਨ ਹੈ ਜੀ, one of the favourite destination McLeodganj. ਘੱਟੋ ਘੱਟ ਮੈਂ ਸੌ ਵਾਰੀ ਜਾ ਚੁੱਕਾ ਜੀ ਮਕਲੋੜਗੰਜ। ਹੁਣ ਹੋ ਸਕਿਆ ਤੇ ਤੁਹਾਨੂੰ ਇੱਕ ਵਾਰੀ ਫਿਰ ਜਾ ਕੇ ਦਿਖਾਵਾਂਗੇ ਜੀ, ਕਿਉਂਕਿ ਅਸੀਂ ਜਮਾਂ ਵਿਹਲੇ ਹੁੰਨੇ ਆ। ਆਹ ਰੋਡ ਜਿਹੜਾ ਜਮਾਂ ਸਿੱਧਾ ਜਾ ਰਿਹਾ ਜੀ, ਇਹ ਜਾ ਰਿਹਾ ਜੀ ਆਪਣਾ ਸਿੱਧਾ ਹੋਸ਼ਿਆਰਪੁਰ ਵੱਲ ਨੂੰ। ਹੋਸ਼ਿਆਰਪੁਰ ਤੋਂ ਬਾਅਦ ਆਊਗਾ ਜੀ ਆਪਣਾ ਚੌਹਾਲ ਡੈਮ, ਚੌਹਾਲ ਤੋਂ ਬਾਅਦ ਆਊਗਾ ਜੀ ਆਪਣਾ ਸ਼ਿਵਵਾੜੀ, ਸ਼ਿਵਵਾੜੀ ਤੋਂ ਬਾਅਦ ਚਿੰਤਪੁਰਨੀ ਜੀ। ਇਹੀ ਰਾਹ ਅੱਗੇ ਮਕਲੋੜਗੰਜ ਵਾਲੇ ਪਾਸੇ ਵੀ ਚਲਾ ਜਾਊਗਾ ਜੀ। ਤੇ ਇੱਥੋਂ ਦੀ ਤੁਸੀਂ ਇਹੀ ਰਾਹ ਤੋਂ ਜੀ ਤੁਸੀਂ ਭੜਮੌਰ ਵੀ ਜਾ ਸਕਦੇ ਹੋ। ਨਾਲ ਹੀ ਬਹੁਤ ਸੋਹਣਾ ਰਾਹ ਹੈ ਜੀ ਆਪਣਾ, ਪਹਾੜੀ ਇਲਾਕਿਆਂ ਦੇ ਵਿੱਚ ਹੁੰਦਾ ਹੁੰਦਾ। ਹੁਣ ਤਾਂ ਮਕਲੋੜਗੰਜ ਤੱਕ ਬਕਾਇਦਾ ਡਬਲ ਰੋਡ ਵੀ ਬਣ ਗਈ ਹੈ, ਝੋਲੀ ਰੱਖ। ਆਹ ਲਓ ਜੀ, ਧਰਮਸ਼ਾਲਾ ਇੱਕ ਸੌ ਇਕਾਹਠ, ਕਾਂਗੜਾ ਇੱਕ ਸੌ ਸੈਂਤੀ। ਕਿਆ ਵੈਲੀ ਹੈ ਜੀ ਕਾਂਗੜਾ, ਬਹੁਤ ਹੀ ਸੋਹਣੀ ਵੈਲੀ ਕਾਂਗੜਾ ਜੀ। ਆਹੀ ਰਾਹ ਤੇ ਚੱਲੀ ਜੰਨੇ ਆ, ਹੋਸ਼ਿਆਰਪੁਰ ਪਹੁੰਚਣਾ ਫਟਾਫਟ, ਕੰਮ ਨਿਬੇੜ ਕੇ ਫਿਰ ਵਾਪਸ ਆਉਣਾ ਹੈ ਜੀ।
ਮਿਹਰਬਾਨੀ ਮੇਰਾ ਭਰਾ।
ਕੋਈ ਨਹੀਂ ਕੋਈ। ਬਹੁਤ ਸੋਹਣਾ ਰਾਹ ਹੈ ਜੀ ਇਹ, ਆਲੇ ਦੁਆਲੇ ਪੇੜ ਲੱਗੇ ਹੋਏ ਨੇ, ਦਰਖਤ ਦਰਖਤ ਲੱਗੇ ਹੋਏ ਨੇ ਜੀ, ਤੇ ਬਹੁਤ ਹੀ ਸੋਹਣਾ ਇੱਥੇ ਦ੍ਰਿਸ਼ ਨਜ਼ਰ ਆਉਂਦਾ ਹੈ ਜੀ। ਜਮਾਂ ਨੇਚਰ ਦੇ ਵਿੱਚ ਹੁੰਦੀ ਹੋਈ ਮੋਟਰਸਾਈਕਲ ਜਾਂਦੀ ਹੈ। ਇੱਥੇ ਇਹੀ ਰਾਹ ਤੇ ਜੀ ਇੱਕ ਜੀ ਐਨ ਏ ਯੂਨੀਵਰਸਿਟੀ ਵੀ ਹੈਗੀ ਹੈ ਸਾਹਮਣੇ, ਉਹਦਾ ਜਿਹੜਾ ਹੈਗਾ ਤੁਹਾਨੂੰ ਬੋਰਡ ਵੀ ਦਿਖਾਉਂਦੇ ਆ ਜੀ। ਬਹੁਤ ਵੱਡੀ ਯੂਨੀਵਰਸਿਟੀ ਹੈ ਇਹ, ਕਾਫੀ ਇੱਥੇ ਬੱਚੇ ਪੜ੍ਹਦੇ ਵੀ ਨੇ ਜੀ। ਚਿੰਤਪੁਰਨੀ ਇੱਥੋਂ ਤਕਰੀਬਨ ਰਹਿ ਗਿਆ ਅੱਸੀ ਕਿਲੋਮੀਟਰ, ਧਰਮਸ਼ਾਲਾ ਤਕਰੀਬਨ ਹੋਊਗਾ ਲਾਗੇ ਛਾਗੇ, ਹੋਸ਼ਿਆਰਪੁਰ ਤੀਹ ਹੈ ਜੀ, ਇੱਕ ਸੌ ਉਣੰਜਾ ਕਿਲੋਮੀਟਰ ਹੈ ਜੀ ਆਪਣਾ ਲਗਭਗ ਇੱਥੋਂ ਦੀ। ਇਹ ਬੱਚੇ ਜਿਹੜੇ ਤੁਸੀਂ ਖੜੇ ਦੇਖੇ, ਇਹ ਸਾਰੇ ਜੀ ਐਨ ਏ ਯੂਨੀਵਰਸਿਟੀ ਦੇ ਸੀਗੇ, ਤੇ ਲਗਭਗ ਇੱਥੋਂ ਧਰਮਸ਼ਾਲਾ ਇੱਕ ਸੌ ਉਣੰਜਾ ਕਿਲੋਮੀਟਰ, ਡੇਢ ਸੌ ਕਿਲੋ ਦੇ ਲਾਗੇ ਭਾਗੇ ਹੋ ਗਿਆ। ਮੇਰੀ ਫੇਵਰੇਟ ਡੈਸਟੀਨੇਸ਼ਨ ਹੈ ਜੀ ਧਰਮਸ਼ਾਲਾ। ਹੋ ਸਕਦਾ ਹੈ ਦੋ ਚਾਰ ਦਿਨ ਵਿਹਲੇ ਹੈਗੇ ਆ ਤੇ ਧਰਮਸ਼ਾਲੇ ਦਾ ਪਲਾਨ ਬਣਾ ਲਈਏ ਜੀ, ਫਾਈਵ ਡੇਜ਼ ਇਨ ਹਿਮਾਲਿਆਸ। ਇਹ ਜਿਹੜੀ ਤੁਹਾਨੂੰ ਮੈਂ ਚੀਜ਼ ਦੱਸ ਰਿਹਾ ਵਾਂ, ਫਾਈਵ ਡੇਜ਼ ਇਨ ਹਿਮਾਲਿਆਸ, ਸ਼ਾਇਦ ਹੋ ਸਕਦਾ ਬੜੀ ਵਧੀਆ ਹੋ ਜੇ, ਪੱਕੀ ਹੋ ਜੇ, ਤੇ ਇਹ ਚੀਜ਼ ਦਿਖਾਵਾਂਗਾ ਮੈਂ, ਹੰਡਰਡ ਪਰਸੈਂਟ ਦੀ ਗੱਲ ਕਰਦਾ। ਫਾਈਵ ਡੇਜ਼ ਕੈਂਪਿੰਗ ਤੇ ਫਾਈਵ ਡੇਜ਼ ਇਨ ਹਿਮਾਲਿਆਸ, ਇਹਦਾ ਮੈਂ ਬਣਾਉਂਗਾ ਜੀ ਇੱਕ ਸੀਰੀਜ਼। ਬਾਕੀ ਇਹਦੇ ਬਾਰੇ ਪੱਕਾ ਸ਼ਾਮ ਨੂੰ ਕਰਦੇ ਆ ਕੀ ਹਿਸਾਬ ਕਿਤਾਬ ਬਣਦਾ, ਜਦ ਤੱਕ ਆਪਣਾ ਜਿਹੜਾ ਹੈਗਾ ਆਪਣਾ ਕੰਮ ਨਿਬੇੜ ਲੈਂਦੇ ਆ ਜੀ। ਇਹ ਜਿਹੜਾ ਰਾਹ ਹੈ ਜੀ ਤਕਰੀਬਨ ਤੀਹ ਤੋਂ ਬੱਤੀ ਕਿਲੋਮੀਟਰ ਦਾ ਹੈ, ਸਾਰਾ ਹੀ ਇਦਾਂ ਸੁੰਨਮ ਸੁੰਨਾ, ਮਤਲਬ ਆਲੇ ਦੁਆਲੇ ਮਿੱਲਾਂ ਨੇ, ਨਹੀਂ ਤਾਂ ਸਾਰਾ ਇਹ ਜੰਗਲ ਹੀ ਹੈ ਜੀ। ਵਿੱਚ ਆਲੇ ਦੁਆਲੇ ਸਾਰੇ ਦਰਖਤ ਲੱਗੇ ਹੋਏ ਨੇ, ਤੇ ਜਿਹੜੇ ਇਸ ਰਾਹ ਨੂੰ ਬਹੁਤ ਹੀ ਸੋਹਣਾ ਬਣਾਉਂਦੇ ਨੇ ਜੀ, ਹੋਸ਼ਿਆਰਪੁਰ ਜਾਣ ਵਾਲੇ ਰਾਹ ਨੂੰ ਜੀ।
ਆਹ ਦੇਖੋ ਜੀ, ਇੱਥੇ ਗੱਡੀਆਂ ਕੋਈ ਹੌਲੀ ਚੱਲਦੀਆਂ, ਕੋਈ ਤੇਜ਼ ਚੱਲਦੀਆਂ। ਤੇ ਇੱਕ ਤੁਹਾਨੂੰ ਮੈਂ ਨਾ ਇਸ ਰੋਡ ਦਾ ਕਿੱਸਾ ਦੱਸਦਾ। ਇੱਕ ਜਗ੍ਹਾ ਦੇ ਟਿਕਾਣੇ ਲਾ ਕੇ ਮੋਟਰਸਾਈਕਲ ਮੋਟਰਸਾਈਕਲ ਮੈਂ ਉੱਥੇ ਖੜਾਤਾ ਸੀਗਾ ਤੇ ਮੈਂ ਕਿਹਾ ਤੁਹਾਨੂੰ ਇਸ ਰੋਡ ਦਾ ਜਿਹੜਾ ਹੈਗਾ ਕਿੱਸਾ ਦੱਸੀਏ। ਇਹ ਸਾਰਾ ਦਾ ਸਾਰਾ ਰਾਹ ਜਿਹੜਾ ਹੈਗਾ ਜੀ, ਆਲੇ ਦੁਆਲੇ ਖੇਤਾਂ ਦੇ ਨਾਲ ਤੇ ਵਿਚਕਾਰ ਜਿਹੜਾ ਹੈਗਾ ਸਾਰਾ ਦਰਖਤਾਂ ਦੇ ਨਾਲ ਜਿਹੜਾ ਹੈਗਾ ਸਜਿਆ ਹੋਇਆ ਜੀ। ਤੇ ਇੱਧਰ ਮੇਰੇ ਹਿਸਾਬ ਨਾਲ ਕੁਝ ਖੇਤੀਬਾੜੀ ਦਾ ਕੰਮ ਸ਼ੁਰੂ ਹੋਊਗਾ। ਤੇ ਹੁਣ ਜੇ ਗੱਲਬਾਤ ਕਰੀਏ ਇਸ ਰੋਡ ਦੇ ਉੱਤੇ, ਇੱਕ ਵਾਰੀ ਆਪਾਂ ਅੱਜ ਤੋਂ ਤਿੰਨ ਸਾਲ ਪਹਿਲੇ ਜਾ ਰਹੇ ਸੀਗੇ ਜੀ, ਤੇ ਉਹ ਤਿੰਨ ਸਾਲ ਪਹਿਲੇ ਮੈਂ ਮੋਟਰਸਾਈਕਲ ਤੇ ਵੀ ਗਿਆ ਤੇ ਮੈਂ ਇਹ ਚੀਜ਼ ਨਾ ਇੱਥੇ ਰਾਹ ਤੇ ਦੋ ਤੋਂ ਤਿੰਨ ਵਾਰ ਦੇਖੀ ਹੈ। ਜਿਹੜਾ ਤੀਹ ਕਿਲੋਮੀਟਰ ਦਾ ਰਾਹ ਹੈ, ਰਾਤ ਨੂੰ ਬੜਾ ਸੁੰਨਾ ਜਿਹਾ ਹੋ ਜਾਂਦਾ ਰਾਹ, ਇਹ ਬੜਾ ਡਰਾਵਣਾ ਜਿਹਾ ਲੱਗਦਾ ਹੈਗਾ। ਤੇ ਆਪਾਂ ਕੀ ਦੇਖਿਆ ਸੀਗਾ, ਇਹ ਜਿਹੜੀ ਵੀ ਮੈਂ ਗੱਲ ਦੱਸ ਰਿਹਾ ਇਹ ਹੰਡਰਡ ਪਰਸੈਂਟ ਸੱਚੀ ਹੈ ਜੀ, ਇਹ ਕੋਈ ਭੁਲੇਖਾ ਨਹੀਂ ਹੈ, ਕੁਛ ਨਹੀਂ। ਤੁਸੀਂ ਕਮੈਂਟਾਂ ਜ਼ਰੂਰ ਦੱਸਿਓ ਕਿ ਇਹ ਗੱਲ ਸੱਚ ਹੈ ਜਾਂ ਕੀ ਮਤਲਬ ਹੋ ਸਕਦਾ ਵਾ ਇਦਾਂ ਦੀਆਂ ਚੀਜ਼ਾਂ ਕਿਸੇ ਨੇ ਕਿਸੇ ਨੇ ਦੇਖੀਆਂ ਹੋਣ। ਇਸ ਰਾਹ ਦੇ ਉੱਤੇ ਆਪਾਂ ਕੀ ਦੇਖਿਆ ਸੀਗਾ ਜੀ, ਆਪਾਂ ਰਾਤ ਚੱਲਦੇ ਹੋਏ ਇੱਕ ਨਾ ਛਲਾਵਾ ਆਪਾਂ ਕਹਿ ਦਿੰਦੇ ਆ, ਛਲੇਡਾ ਹੁੰਦਾ ਸੀ, ਜਾਈ ਜਾਂਦੇ ਸੀਗੇ। ਐਕਸਪਲਸ ਮੇਰੇ ਕੋਲ ਮੋਟਰਸਾਈਕਲ ਹੁੰਦਾ ਸੀ, ਅਸੀਂ ਜਾਈ ਜਾਂਦੇ ਸੀਗੇ ਤੀਹ ਕਿਲੋਮੀਟਰ ਦੇ ਰਾਹ ਤੇ। ਰਾਤੀ ਅਸੀਂ ਚਾਲੀ ਪੰਜਾਹ ਤੇ ਮੋਟਰਸਾਈਕਲ ਲਾਇਆ ਹੋਇਆ, ਆਰਾਮ ਨਾਲ ਆਪਾਂ ਚਲਾਈ ਜਾਂਦੇ ਸੀਗੇ। ਤੇ ਚਲਾਉਂਦੇ ਚਲਾਉਂਦੇ ਇਸ ਰਾਹ ਦੇ ਵਿੱਚ ਖੱਬੇ ਹੱਥ ਆਪਾਂ ਇੱਕ ਚੀਜ਼ ਦੇਖੀ ਜਿਹੜੀ ਕਿ ਮਿੰਟੋ ਮਿੰਟੀ ਜਿਹੜੀ ਸੀਗੀ ਉਹ ਕੁੱਤੇ ਤੋਂ ਇਨਸਾਨ ਬਣ ਗਈ। ਉਹ ਅੱਖਾਂ ਦਾ ਝਲਾ ਭੁਲੇਖਾ ਸੀਗਾ, ਕੀ ਸੀਗਾ, ਕਿੱਦਾਂ ਨਹੀਂ ਸੀਗਾ, ਉਹ ਕੀ ਸੀਗਾ, ਮਤਲਬ ਆਪਾਂ ਦੇਖਿਆ ਚੱਲਦੇ ਹੋਏ ਸਾਡੀ ਅੱਖਾਂ ਨੂੰ ਕੀ ਪਿਆ। ਹੁਣ ਆਪਾਂ ਇਹਦੇ ਬਾਰੇ ਕਨਫਰਮ ਨਹੀਂ ਜਾਣਦੇ, ਪਰ ਉਹ ਇਨਸਾਨ ਨੂੰ ਇਨਸਾਨ ਪ੍ਰਤੀ ਮਤਲਬ ਜਿਹੜਾ ਉਹ ਸੀਗਾ ਛਲਾਵਾ ਜਾਂ ਇਨਸਾਨ ਜਿਹਾ ਪ੍ਰਤੀਤ ਹੋਇਆ। ਜਦੋਂ ਆਪਾਂ ਇੱਕੋ ਦਮ ਦੇਖਿਆ ਖੱਬੇ ਹੱਥ ਹੀ, ਤੇ ਨਾਲ ਹੀ ਉਹ ਜਿਹੜਾ ਸੀਗਾ ਕੁੱਤਾ ਬਣ ਗਿਆ ਜੀ। ਤੇ ਬੜਾ ਮੈਨੂੰ ਹੋਰ ਜਿਹਾ ਫੀਲ ਹੋਇਆ ਉਦੋਂ ਦੇਖਿਆ, ਮੇਰਾ ਮੁੰਡੇ ਉਹਨੇ ਵੀ ਪਿੱਛੇ ਦੇਖਿਆ ਸੀ, ਦੋਨਾਂ ਨੇ ਦੇਖਿਆ ਸੀਗਾ ਇੱਕ ਆਪਾਂ ਇਹ ਜਿਹੜੀ ਰਾਹ ਦੇ ਵਿੱਚ ਚੀਜ਼ ਹੋਈ ਸੀਗੀ। ਤੇ ਉਸ ਤੋਂ ਬਾਅਦ ਜਿਹੜਾ ਸੀਗਾ ਆਪਾਂ ਜਦੋਂ ਚੀਜ਼ ਦੇਖੀ, ਸਾਡੇ ਅੰਦਰ ਥੋੜ੍ਹੀ ਡਰ ਜੀ ਹੋ ਗਈ, ਅੰਦਰ ਆਪਾਂ ਨੂੰ ਐਂ ਲੱਗਿਆ ਇਹ ਪਤਾ ਨਹੀਂ ਕੀ ਹੈਗਾ। ਤੇ ਫਿਰ ਉਹ ਮੋਟਰਸਾਈਕਲ ਜਿਹੜਾ ਸੀਗਾ ਮੈਂ ਚਲਾ ਰਿਹਾ ਸੀਗਾ, ਤੇ ਉਹ ਪਿੱਛੇ ਵਾਲਾ ਮੈਨੂੰ ਕਹਿਣ ਲੱਗਾ ਬਾਈ ਤੇਜ਼ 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 ਕਰ, ਤੇਜ਼ ਕਰ, ਤੇਜ਼ ਕਰ। ਉਹਦੇ ਕਹਿਣ ਦੇ ਮੁਤਾਬਕ ਜਿਹੜੀ ਸੀਗੀ ਫਿਰ ਮੈਂ ਮੋਟਰਸਾਈਕਲ ਹੋਰ ਤੇਜ਼ ਕਰਤੀ ਤੇ ਫਿਰ ਉਹ ਥੋੜ੍ਹਾ ਘਬਰਾ ਜਾ ਗਿਆ ਸੀਗਾ। ਤੇ ਇਹ ਚੀਜ਼ ਮੈਨੂੰ ਜ਼ਰੂਰ ਕਮੈਂਟ 'ਤੇ ਦੱਸਿਓ, ਇਹ ਚੀਜ਼ਾਂ ਹੁੰਦੀਆਂ ਜਾਂ ਨਹੀਂ ਹੁੰਦੀਆਂ, ਛਲੇਡੇ ਜਿਹੜੇ ਹੁੰਦੇ ਆ ਹੁੰਦੇ ਆ ਜਾਂ ਨਹੀਂ ਹੁੰਦੇ ਜੀ। ਹੋਸ਼ਿਆਰਪੁਰ ਦੇ ਰਾਹ ਤੇ ਤੁਰੀ ਜਾਂਦੇ ਸੀਗੇ ਤੇ ਆ ਇੱਕ ਮੋਟਰਸਾਈਕਲ ਰਾਹ 'ਚ ਦੇਖਿਆ ਤੇ ਜਮਾ ਨਵਾਂ ਨਕੋਰ ਸੀਗਾ। ਤੇ ਆਪਾਂ ਬਾਈ ਨੂੰ ਪੁੱਛਿਆ ਕਿ ਇਹ ਨਵਾਂ ਹੀ ਹੈ, ਤੇ ਬਾਈ ਕਹਿੰਦਾ ਨਵਾਂ ਹੀ ਹੈ, ਪਿੱਛੋਂ ਦੀ ਆ ਨੰਬਰ ਪਲੇਟ ਚੈੱਕ ਕਰੋ। ਤੇ ਮੈਂ ਕਿਹਾ ਠੀਕ ਹੈ ਬਾਈ। ਤੇ ਕਿੱਥੋਂ ਲਿਆ ਬਾਈ? ਫਿਲੌਰ ਤੋਂ?
ਫਿਲੌਰ ਤੋਂ ਭਾਜੀ, ਫਲੋਰ।
ਕੀ ਭਾਅ ਪਿਆ ਬਾਈ ਇਹ?
ਭਾਈ ਇਹ ਨੱਬੇ ਦਾ।
ਨੱਬੇ ਦਾ। ਉਹ ਤਾਂ ਕਹਿੰਦਾ ਸੀ ਜੀ ਐਸ ਟੀ ਘਟ ਗਈ ਇਹਨਾਂ ਦੇ, ਸਾਨੂੰ ਪਤਾ ਨਹੀਂ ਲੱਗਿਆ ਸੀ ਇਸ ਚੀਜ਼ ਬਾਰੇ। ਤੇ ਰੇਟ ਰੂਟ ਹੁਣ ਘਟ ਗਏ ਨੇ।
ਹਾਂਜੀ ਹਾਂਜੀ ਹਾਂਜੀ।
ਇਹ ਬੀ ਐਸ ਸਿਕਸ ਮਾਡਲ ਹੈ ਨਾ ਇਹ? ਉਹ ਨਹੀਂ ਹੈਗਾ, ਇਹ ਕਿਹੜਾ ਹੁੰਦਾ ਅੰਸ਼ੂ, ਆਈ ਥ੍ਰੀ ਐਸ ਉਹ ਨਹੀਂ ਹੈਗਾ, ਇੰਡਕਸ਼ਨ ਸੈਲਫ ਸਟਾਰਟ ਵਾਲਾ ਜਿਹੜਾ ਕਲੱਚ ਜਾਂ ਨੱਪੋ ਤੇ ਚਾਲੂ ਹੋ ਜਾਂਦਾ ਵਾ। ਤੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ, ਪੰਜ ਸੌ ਸੱਠ ਕਿਲੋਮੀਟਰ ਬਾਈ ਨੇ ਚਲਾਤਾ ਜੀ। ਤੇ ਪੰਜ ਸੌ ਸੱਠ ਕਿਲੋਮੀਟਰ ਕਿੱਥੇ ਚਲਾਇਆ ਇਹ? ਪਹਾੜਾਂ ਤੇ ਲੈ ਗਿਆ ਸੀਗਾ?
ਨਹੀਂ ਨਹੀਂ, ਆਪਣੇ ਵਾਲੀ ਚਲਾਇਆ, ਲੋਕਲ ਹੀ।
ਅੱਛਾ, ਆਪਣੇ ਸ਼ਹਿਰ ਦੇ ਵਿੱਚ। ਬਹੁਤ ਵਧੀਆ, ਬਹੁਤ ਵਧੀਆ ਬਾਈ, ਮੁਬਾਰਕਾਂ। ਤੇ ਸਾਡਾ ਚੈਨਲ ਖੋਲ ਕੇ ਸਬਸਕ੍ਰਾਈਬ ਕਰ ਦੇ, ਤੂੰ ਕੱਲ ਸਾਡੇ ਚੈਨਲ ਤੇ ਆਏਗਾ। ਬੜਾ ਸੋਹਣਾ ਮੋਟਰਸਾਈਕਲ ਲੱਗ ਰਿਹਾ ਜੀ ਸਪਲੈਂਡਰ, ਇੱਕ ਸਾਡਾ ਪੁਰਾਣੇ ਵਾਲਾ। ਤੇ ਆ ਕੇ ਲਿਖਾਇਆ ਹੋਇਆ ਤੂੰ ਸਾਡੀ ਮਾਂ ਨੂੰ ਪੁੱਤ ਨਹੀਂ ਲੱਭਣੇ, ਤੈਨੂੰ ਯਾਰ ਬਥੇਰੇ।
ਤੈਨੂੰ ਯਾਰ
ਕਿਹਨੂੰ ਯਾਰ ਬਥੇਰੇ? ਤੇਰੀ ਸਹੇਲੀ ਨੂੰ?
ਉਹਦੇ ਲਗਾਇਆ ਇਹਦਾ।
ਅੱਛਾ, ਉਦਾਂ ਹੀ ਲਿਖਾਇਆ, ਮੈਂ ਕਿਹਾ ਕਿਤੇ ਤੇਰੀ ਸਹੇਲੀ ਨੂੰ ਬਾਈ। ਲਓ ਜੀ, ਬਹੁਤ ਸੋਹਣਾ ਈ ਟਵੰਟੀ ਪੈਟਰੋਲ ਪੈਂਦਾ ਜੀ, ਇਹ ਮਹਿੰਗੇ ਵਾਲਾ ਤੇਲ ਜੀ। ਉਦਾਂ ਕਿੰਨੇ ਦਾ ਪਿਆ ਤੁਹਾਨੂੰ? ਪਚਾਸੀ ਹਜ਼ਾਰ ਦਾ, ਅੱਸੀ ਹਜ਼ਾਰ ਦਾ?
ਅੱਸੀ ਹਜ਼ਾਰ ਦਾ।
ਅੱਸੀ ਹਜ਼ਾਰ ਦਾ, ਮਤਲਬ ਕੈਸ਼ ਪੇਮੈਂਟ ਤੋਂ ਅੱਸੀ ਹਜ਼ਾਰ ਦਿੱਤੀ ਹੈ। ਤੇ ਜਮਾ ਤੇਰੇ ਨਾਮ ਹੀ ਹੋਇਆ ਵਾ ਜਾਂ ਕਿਸੇ ਦਾ? ਤੇਰੇ ਨਾਮ ਹੀ। ਅੱਛਾ ਜੀ, ਅੱਸੀ ਹਜ਼ਾਰ ਦਾ ਕੈਸ਼ ਪੈ ਰਿਹਾ ਵਾ ਤੇ ਫਿਰ ਠੀਕ ਹੈ ਜੀ। ਰੇਟ ਹੁਣ ਅੱਜ ਕੱਲ੍ਹ ਘਟੇ ਹੋਏ ਨੇ, ਜਿਹਨੇ ਲੈਣਾ ਤੇ ਸਪਲੈਂਡਰ ਉਹ ਜਾ ਕੇ ਲੈ ਸਕਦਾ ਹੈ ਜੀ। ਹੋਸ਼ਿਆਰਪੁਰ ਵਾਲੇ ਰਾਹ ਤੇ ਬਾਈ ਮਿਲਿਆ ਸੀ, ਮੈਂ ਕਿਹਾ ਥੋੜੀ ਜਾਣਕਾਰੀ ਸਾਂਝਾ ਕਰ ਦਈਏ ਸਪਲੈਂਡਰ ਬਾਰੇ ਜੀ। ਹੋਸ਼ਿਆਰਪੁਰ ਜਾਣ ਵਾਲੇ ਰਾਹ ਤੇ ਤੁਹਾਨੂੰ ਅੱਜ ਦਿਖਾਉਂਦੇ ਆ ਸੜਕ ਤੇ ਕਿੱਦਾਂ ਬਣਾਇਆ ਜਾਂਦਾ ਹੈਗਾ ਜੀ ਗੁੜ। ਤੇ ਮੋਟਰਸਾਈਕਲ ਅਸੀਂ ਇੱਥੇ ਲਾਤਾ ਸੀਗਾ, ਰਾਹ 'ਚ ਇੱਕ ਇਹ ਪੀਣਾ ਆ ਦਿਖਿਆ ਤੇ ਮੈਂ ਕਿਹਾ ਤੁਹਾਨੂੰ ਅੱਜ ਦਿਖਾਉਂਦੇ ਆ ਜੀ ਕਿਵੇਂ ਗੁੜ ਬਣਾਇਆ ਜਾਂਦਾ ਹੈ। ਪਹਿਲੇ ਇੱਥੋਂ ਦੀ ਜਿਹੜਾ ਹੈਗਾ ਚੱਕ ਕੇ ਲਿਆਂਦੇ ਨੇ ਜੀ ਗੰਨਾ, ਉਹ ਜਿਵੇਂ ਸਾਰਾ ਗੰਨਾ ਲੱਗਿਆ ਹੋਇਆ, ਉੱਥੋਂ ਗੰਨਾ ਚੱਕ ਕੇ ਲਿਆਉਂਦੇ ਨੇ ਜੀ ਤੇ ਉਸ ਤੋਂ ਬਾਅਦ ਇਹ ਮਸ਼ੀਨ ਚੱਲਦੀ ਰਹਿੰਦੀ ਹੈ ਜੀ। ਇਹ ਜਿਵੇਂ ਗੰਨਾ ਇੱਥੇ ਪਿਆ ਹੋਇਆ, ਤੁਸੀਂ ਦੇਖੋ ਜੀ, ਤੁਹਾਨੂੰ ਪੰਜਾਬ ਦਾ ਅੱਜ ਸਾਰਾ ਦਿਖਾਉਂਦੇ ਆ। ਇੱਧਰ ਇਹ ਬਾਈ ਗੰਨਾ ਪਾਈ ਜਾਂਦਾ ਵਾ ਇਸ ਮਸ਼ੀਨ ਦੇ ਵਿੱਚ। ਇੱਥੋਂ ਜਿਹੜਾ ਹੈਗਾ ਗੰਨਾ ਆ ਵਿੱਚ ਜਾਈ ਜਾਂਦਾ ਵਾ ਤੇ ਇਹ ਰਸ ਛੱਡੀ ਜਾਂਦਾ। ਜਿੱਦਾਂ ਇਹ ਮਸ਼ੀਨ ਚੱਲਦੀ ਹੈ ਤੇ ਸਾਰਾ ਰਸ ਕੱਢ ਦਿੰਦੀ ਹੈ ਜੀ ਗੰਨੇ ਚੋਂ, ਤੇ ਆ ਚੱਲਦੀ ਰਹਿੰਦੀ ਹੈ ਜੀ। ਬਾਹਲੀ ਵੱਡੀ ਮੋਟਰ ਲੱਗੀ ਹੋਈ ਹੈ। ਇੱਥੋਂ ਦੀ ਜਿਹੜਾ ਸਾਰਾ ਰਸ ਹੈਗਾ ਗੰਨੇ ਦਾ, ਜਾਂ ਆਪਾਂ ਰੋਹ ਕਹਿ ਦਿੰਦੇ ਆ, ਇਹਦੇ 'ਚ ਇਕੱਠਾ ਹੁੰਦਾ ਰਹਿੰਦਾ ਜੀ। ਇਹ ਵੱਡਾ ਟੱਪ ਜਿਹਾ ਹੈਗਾ ਲੋਹੇ ਦਾ ਤੇ ਸਾਫ ਸਫਾਈ ਠੀਕ ਠਾਕ ਹੀ ਹੈ ਜੀ। ਇੱਥੋਂ ਦੀ ਆ ਜਿਹੜਾ ਪੈਪ ਹੈਗਾ ਇਹ 'ਚ ਇਕੱਠਾ ਹੁੰਦਾ ਰਹਿੰਦਾ ਜੀ ਸਾਰਾ ਭੱਠੇ ਦੇ ਵਿੱਚ। ਆ ਸਾਰੇ ਭੱਠੇ ਲੱਗੇ ਹੋਏ ਨੇ ਥੱਲੇ, ਇਹਦੇ 'ਚ ਇਕੱਠਾ ਹੁੰਦਾ ਰਹਿੰਦਾ ਜੀ ਰਸ ਸਾਰਾ। ਤੇ ਉਸ ਤੋਂ ਬਾਅਦ ਇਹ ਕੜਛੀ ਜਿਹਦੇ ਨਾਲ ਹਿਲਾਉਂਦੇ ਰਹਿੰਦੇ ਨੇ ਜੀ। ਵੱਡਾ ਇਹ ਕੜਛਾ ਹੈ, ਇਹਦੇ ਨਾਲ ਰਸ ਨੂੰ ਪਕਾਉਂਦੇ ਰਹਿੰਦੇ ਨੇ। ਮਤਲਬ ਜਦ ਤੱਕ ਪੂਰਾ ਰਚ ਨਹੀਂ ਜਾਂਦਾ, ਰੱਜ ਨਹੀਂ ਜਾਂਦਾ ਪੂਰਾ, ਰੀਝ ਨਾਲ ਇਹਨੂੰ ਰਚਾ ਨਹੀਂ ਦਿੰਦੇ ਤੇ ਇਹ ਸੁੱਕਣਾ ਸ਼ੁਰੂ ਹੋ ਜਾਂਦਾ ਜੀ ਹੌਲੀ ਹੌਲੀ। ਜਿਵੇਂ ਉਧਰਲੇ ਪਾਸੇ ਤੀਸਰਾ ਬੈਚ ਹੈ, ਆਹ ਦੇਖੋ ਜੀ, ਇਹ ਪੂਰਾ ਹੁਣ ਉਬਲਣ ਦੇ ਆ ਗਿਆ ਜੀ। ਜਦੋਂ ਜਮਾ ਇਹ ਪੱਕ ਗਿਆ ਜੀ, ਰਸ ਜਮਾ ਰਚ ਗਿਆ, ਤੇ ਉਸ ਤੋਂ ਬਾਅਦ ਇਹਦੇ 'ਚ ਇਕੱਠਾ ਕਰ ਲਿਆ ਜਾਂਦਾ ਜੀ। ਤੇ ਇਕੱਠਾ ਕਰਨ ਤੋਂ ਬਾਅਦ ਜੀ ਇਹ ਜਿੱਦਾਂ ਬੀਬੀਆਂ ਆਪਣੀ ਮਾਤਾਵਾਂ ਲੱਗੀਆਂ ਹੋਈਆਂ, ਇਹਨੂੰ ਇਕੱਠਾ ਜਿਹਾ ਕਰਕੇ ਇੱਥੇ ਸੱਤਰ ਰੁਪਏ ਕਿਲੋ ਦੇ ਹਿਸਾਬ ਨਾਲ ਵੇਚਣਾ ਸ਼ੁਰੂ ਕਰ ਦਿੰਦੀ ਹੈ ਜੀ। ਇਹ ਸੀਗੀ ਜੀ ਪ੍ਰੋਸੈਸ ਗੰਨੇ ਤੋਂ ਆਪਣਾ ਗੁੜ ਬਣਨ ਦੀ ਜੀ। ਇਹ ਸਾਰਾ ਜਿਵੇਂ ਹੁਣ ਗੁੜ ਬਣ ਗਿਆ ਤੇ ਉਸ ਤੋਂ ਬਾਅਦ ਇਹ ਸੱਤਰ ਰੁਪਏ ਕਿਲੋ ਦੇ ਹਿਸਾਬ ਨਾਲ ਸਾਰੇ ਪੰਜਾਬ ਦੇ ਵਿੱਚ ਡਿਸਟਰੀਬਿਊਟ ਕਰ ਦਿੱਤਾ ਜਾਏਗਾ ਜੀ। ਹੁਣ ਕਈ ਗੁੜ ਬਣਾਉਂਦੇ ਨੇ ਜੀ ਵਿੱਚ ਸੌਂਫ ਪਾ ਕੇ, ਕਾਲੀ ਮਿਰਚ ਪਾ ਕੇ, ਸੁੰਢ ਪਾਉਂਦੇ ਨੇ ਜੀ ਕਈ, ਕੋਈ ਅਦਰਕ ਵੀ ਪਾ ਦਿੰਦੇ ਨੇ। ਬਹੁਤ ਚੀਜ਼ਾਂ ਨਾਲ ਜਿਹੜਾ ਹੈਗਾ ਗੁੜ ਬਣਦਾ ਵਾ। ਇਹ ਜਮਾਂ ਨੋਰਮਲ ਬਣ ਰਿਹਾ ਵਾ, ਪਰ ਇਹ ਕਈ ਗੁੜ ਦੇ ਵਿੱਚ ਨਾ ਬੇਕਿੰਗ ਸੋਡਾ ਪਾ ਦਿੰਦੇ, ਮਿੱਠਾ ਸੋਡਾ ਪਾ ਦਿੰਦੇ, ਜਿਹਦੇ ਨਾਲ ਗੁੜ ਖਰਾਬ ਵੀ ਹੋ ਜਾਂਦਾ। ਗੁੜ ਲਓ, ਚੰਗਾ ਲਓ ਤੇ ਚੰਗਾ ਖਾਓ ਜੀ, ਆਪਾਂ ਇਹੀ ਕਹਾਂਗੇ। ਹੋਸ਼ਿਆਰਪੁਰ ਤਾਂ ਪਹੁੰਚ ਗਏ ਜੀ। ਇੱਥੋਂ ਹੁਣ ਕੰਮ ਨਿਬੇੜਦੇ ਆ ਤੇ ਕੰਮ ਨਿਬੇੜ ਕੇ ਫਟਾਫਟ ਪੰਜਾਬ ਲੁਧਿਆਣੇ ਵੱਲ ਚਾਲੇ ਪਾਨੇ ਆ ਜੀ। ਕੋਈ ਖਾ ਪੀ ਵੀ ਲਵਾਂਗੇ ਇੱਥੋਂ, ਦੁਪਹਿਰ ਦਾ ਕੁਝ ਨਹੀਂ ਖਾਦਾ ਹੋਇਆ ਜੀ। ਉਹ ਸਾਹਮਣੇ ਜਿਹੜਾ ਹੈਗਾ ਉਹ ਆਪਣਾ ਘੰਟਾ ਘਰ ਹੈ ਜੀ ਹੋਸ਼ਿਆਰਪੁਰ ਦਾ। ਦੋਸਤੋ, ਸ਼ਹਿਰ ਹੈ ਜੀ ਆਪਣਾ ਇਹ ਹੋਸ਼ਿਆਰਪੁਰ, ਤੇ ਜੇ ਗੱਲਬਾਤ ਅਸੀਂ ਕਰੀਏ, ਭੀੜ ਭਾੜ ਬਹੁਤ ਹੈ। ਇਹ ਵੱਡਾ ਇਲਾਕਾ ਹੈ, ਮਤਲਬ ਅਮੀਰਾਂ ਵਾਲਾ ਇਲਾਕਾ, ਇੱਥੇ ਮਹਿੰਗਾ ਕੱਪੜਾ ਮਿਲਦਾ ਹੈ ਜੀ ਹੋਸ਼ਿਆਰਪੁਰ ਦੇ ਵਿੱਚ। ਕੰਮ ਅਸੀਂ ਜਿਹੜਾ ਕਰਨ ਆਏ ਸੀਗੇ, ਉਹ ਅਸੀਂ ਨਿਬੇੜਤਾ ਹੋਇਆ ਜੀ, ਤੇ ਹੁਣ ਥੋੜੀ ਦੇਰ ਤੱਕ ਅਸੀਂ ਜਿਹੜਾ ਹੈਗਾ ਵਾਪਸ ਲੁਧਿਆਣੇ ਪਹੁੰਚ ਜਾਂਗੇ। ਦੋ ਘੰਟੇ ਲੱਗ ਜਾਣੇ ਸਾਨੂੰ, ਕਿਉਂਕਿ ਠੰਡ ਬਾਹਲੀ ਹੈਗੀ ਹੈ ਤੇ ਅਸੀਂ ਜਮਾ ਅੱਧੀ ਬਾਹਾਂ ਦੀਆਂ ਸ਼ਰਟਾਂ ਪਾਈਆਂ ਹੋਈਆਂ ਨੇ। ਸਾਰਿਆਂ ਨੇ ਪੂਰੇ ਆਪਣੇ ਆਪ ਨੂੰ ਡੱਕਿਆ ਹੋਇਆ ਵਾ ਕੱਪੜਿਆਂ ਦੇ ਨਾਲ, ਤੇ ਅਸੀਂ ਲੋਹੇ ਦੀ ਬੁੱਕਲ ਮਾਰੀ ਹੋ ਗਈ ਨਿੱਤ ਪਤਲ, ਉਹ ਵਾਲਾ ਹਿਸਾਬ ਹੋਇਆ ਹੈ ਸਾਡਾ ਜੀ। ਬਾਈ ਜੀ, ਰਾਤ ਹੋ ਗਈ, ਘਰ ਜਾਣ ਵੱਲ ਅਸੀਂ ਜਿਹੜਾ ਹੈਗਾ ਅਗਰਸਰ ਹੋਏ ਪਏ ਆ ਜੀ, ਕਿਉਂਕਿ ਇਹ ਜਿਹੜੇ ਤੀਹ ਕਿਲੋਮੀਟਰ ਨੇ ਇਹ ਬਹੁਤ ਖਤਰਨਾਕ ਨੇ ਜੀ। ਤੇ ਆਪਾਂ ਆਹ ਦੇਖੋ ਜੀ, ਕੱਪੜੇ ਸਾਡੇ ਹੈ ਨਹੀਂਗੇ ਜੀ, ਤੇ ਆਪਾਂ ਨੂੰ ਲੱਗਦਾ ਸੀਗਾ ਆਪਾਂ ਟਾਈਮ ਸਿਰ ਪਹੁੰਚ ਜਾਂਗੇ, ਫਿਰ ਰਾਤ ਹੋ ਗਈ। ਤੇ ਹੁਣ ਕੀ ਕਰੀਏ ਜੀ? ਹੁਣ ਠੰਡ ਲੱਗ ਰਹੀ ਹੈ ਤੇ ਇਹ ਲੋਈ ਨੇ ਸਾਨੂੰ ਬਚਾਇਆ ਹੋਇਆ। ਆਹ ਦੇਖੋ ਜੀ, ਥੱਲੇ ਕੀ ਹੈਗਾ, ਆਹ ਚੱਕੀ ਜਰਾ, ਆਹ ਦੇਖੋ ਜੀ, ਤੇ ਇਹ ਲੋਈ ਨੇ ਹੀ ਸਾਨੂੰ ਬਚਾਇਆ ਹੋਇਆ। ਠੰਡ ਬਹੁਤ ਜ਼ਿਆਦਾ ਹੋ ਗਈ, ਤਾਪਮਾਨ ਇਸ ਟਾਈਮ ਚੌਦਾਂ ਪੰਦਰਾਂ ਡਿਗਰੀ ਦੇ ਲਾਗੇ ਛਾਗੇ ਹੈਗਾ। ਤੇ ਹੁਣ ਆ ਤੀਹ ਕਿਲੋਮੀਟਰ ਜੇ ਕੱਢੇ ਗਏ ਇਹ ਹਰਿਆਲੀ ਵਾਲੇ, ਫਿਰ ਤਾਂ ਥੋੜਾ ਜਿਹਾ ਮੌਸਮ ਸੈੱਟ ਹੋ ਜਾਏਗਾ, ਨਹੀਂ ਤਾਂ ਅੱਜ ਤੱਕ ਖੋਹਣੀ ਪੈਣੀ ਕਿਸੇ ਦੀ ਸਵੈਟਰ ਜੀ। ਤੇ ਅੱਗੋਂ ਦੀ ਆ ਗਲਤੀ ਨਹੀਂ ਕਰਨੀ ਜੀ, ਆਪਾਂ ਜਲਦੀ ਜਲਦੀ ਦੇ ਚੱਕਰ ਦੇ ਵਿੱਚ ਨਹੀਂ ਲਿਆ ਪਾਏ ਕਿ ਨਹੀਂ, ਕਿ ਚਲੋ ਕੰਮ ਹੈਗਾ, ਕੰਮ ਹੈਗਾ। ਹੁਣ ਦੇ ਰਹੀ ਹੈ ਜਵਾਬ ਠੰਡ। ਸ਼ਕਲ ਤੇਰੀ ਦੱਸ ਰਹੀ ਹੈ ਬਹਿਣ ਬਹਿਣ ਵਾਲਾ ਕੰਮ ਨਹੀਂ ਹੈ। ਮਨ ਕਰਦਾ ਜਾਂ ਜਾਂਦੇ ਸਾਰ ਬਾਈ ਲੋਈ ਦੀ ਬੁੱਕਲ ਮਾਰ ਕੇ ਜਾਂ ਕੰਬਲ ਦੀ ਬੁੱਕਲ ਵੜ ਕੇ ਸਿੱਧਾ ਕੰਮ ਖਤਮ ਹੋ ਜੂ। ਚਲੋ ਬਾਈ ਜੀ, ਹੁਣ ਲੁਧਿਆਣੇ ਵਾਲੇ ਰਾਹ ਤੇ ਮਿਲਦੇ ਆਂ। ਪਹੁੰਚ ਗਏ ਜੀ ਘਰ ਤੇ ਆ ਰਹੀ ਜੀ ਆਪਣੀ ਰਾਤ ਦੀ ਰੋਟੀ। ਰਾਤ ਦੀ ਰੋਟੀ ਹੁਣ ਛਕਦੇ ਆ ਜੀ। ਖਾਣਾ ਪੀਣਾ ਖਾ ਲਿਆ ਸੀਗਾ ਜੀ, ਤੇ ਅੱਜ ਸਾਰੇ ਕੰਮ ਨਿਬੇੜਤੇ ਸੀ ਜਿਹੜੇ ਨਿਬੇੜਨ ਵਾਲੇ ਸੀਗੇ। ਥੋੜੇ ਜਿਹੇ ਕੰਮ ਹਲੇ ਪੈਂਡਿੰਗ ਨੇ ਜੀ, ਪੰਜਾਹ ਪਰਸੈਂਟ ਆਲਮੋਸਟ ਹੋ ਗਏ ਨੇ, ਪੰਜਾਹ ਪਰਸੈਂਟ ਬਚੇ ਹੋਏ ਨੇ। ਤੇ ਸਾਰੇ ਕੰਮ ਨਿਬੇੜ ਕੇ ਅਸੀਂ ਫਿਰ ਕੋਈ ਹੁਣ ਟ੍ਰਿਪ ਦਾ ਜਿਹੜਾ ਹੈਗਾ ਪਲਾਨ ਬਣਾਵਾਂਗੇ। ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਸੀਗਾ ਜੀ ਸਵੇਰੇ ਸਰਪ੍ਰਾਈਜ਼, ਉਹ ਇਹ ਹੈ ਜੀ ਕਿ ਆਪਾਂ ਹੁਣ ਇੱਕ ਅੱਧੀ ਟ੍ਰਿਪ ਮਾਰ ਕੇ ਆਨੇ ਆ। ਜ਼ਰੂਰੀ ਵੀ ਹੈ ਜੀ, ਬਣਦੀ ਹੈ। ਕੰਮ ਨਿਬੇੜ ਕੇ ਇੱਕ ਦੋ ਦਿਨ ਤੱਕ ਜਿਹੜਾ ਹੈਗਾ ਕੰਮ ਆਪਣਾ ਪੈਂਡਿੰਗ ਪਿਆ ਉਹ ਨਿਬੇੜ ਕੇ ਆਪਾਂ ਦੇਖਦੇ ਹਾਂ, ਪੰਜ ਦਿਨ ਸਾਡੇ ਕੋਲ ਅਗਰ ਬਚੇ ਤਾਂ ਇੱਕੀ ਤਰੀਕ ਨੂੰ ਬਹੁਤ ਜ਼ਰੂਰੀ ਕੰਮ ਹੈ, ਉਹ ਆਪਾਂ ਜਾਵਾਂਗੇ, ਉਹ ਵੀ ਦਿਖਾਵਾਂਗੇ ਇੱਕੀ ਤਰੀਕ ਵਾਲਾ ਕੀ ਕੰਮ ਹੈ। ਉਸ ਤੋਂ ਬਾਅਦ ਇੱਕੀ ਤਰੀਕ ਤੋਂ ਬਾਅਦ ਤਾਂ ਆਪਾਂ ਜਮਾਂ ਵਿਹਲੇ ਆ, ਉਸ ਤੋਂ ਬਾਅਦ ਕੋਈ ਵੀ ਕੰਮ ਨਹੀਂ ਹੈਗਾ ਆਪਾਂ ਨੂੰ। ਉਸ ਤੋਂ ਬਾਅਦ ਆਪਾਂ ਟੂਰ ਮਾਰਾਂਗੇ ਜੀ ਵਧੀਆ, ਦੇਖਦੇ ਹਾਂ ਕਿੱਧਰ ਜਾਂਦੇ ਇੱਕੀ ਤਰੀਕ ਤੋਂ ਬਾਅਦ, ਉਹ ਇੱਕੀ ਤਰੀਕ ਹੀ ਦੱਸਾਂਗੇ। ਉਸ ਤੋਂ ਪਹਿਲੇ ਤੁਹਾਨੂੰ ਦੱਸ ਦੇਵਾਂ ਕਿਹੜਾ ਟੂਰ ਮਾਰਨਾ ਹੈ। ਆਪਾਂ ਮਾਰਾਂਗੇ ਜੀ five days in Himalayas, camping journey ਦਿਖਾਵਾਂਗੇ ਫਾਈਵ ਡੇਜ਼ ਦੀ, ਤੇ ਤੇ ਉਹਦੇ ਨਾਲ ਜਿਹੜਾ ਤੁਸੀਂ ਬਣੇ ਰਹੋ। ਤੇ ਫਿਰ ਮਿਲਦੇ ਹਾਂ ਜੀ ਇੱਦਾਂ ਦੀ ਬਿਲਕੁਲ ਫਰੈਸ਼ ਤਾਜ਼ੀ ਵੀਡੀਓ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।